ਸਰ, ਜਿਹੜਾ ਅੱਜ ਇਨਸੀਡੈਂਟ ਇੱਥੇ ਵਾਪਰਿਆ, ਉਹਦੇ ਬਾਰੇ ਜਾਣਕਾਰੀ।
ਇਹ ਬੜੇ ਅਫਸੋਸ ਦੀ ਗੱਲ ਹੈ ਸਭ ਤੋਂ ਪਹਿਲਾਂ ਕਿ ਇਹ ਦੋ ਬੰਦੇ ਪਿੱਛੇ ਕੰਮ ਕਰ ਰਹੇ ਸੀ ਔਰ ਇਹ ਜਿਹੜਾ ਉਹ ਏਅਰ ਕੰਡੀਸ਼ਨਿੰਗ ਜਿਹੜੀ ਸੀਗੀ, ਉਹ ਸਾਡੇ ਹਸਪੀਟਲ ਦੇ ਬਾਹਰ ਇੱਕ ਬਾਹਰਲੀ ਸਾਈਡ 'ਤੇ, ਵੈਸੇ ਸਾਰਾ ਹਸਪੀਟਲ ਸੈਂਟਰਲ A C ਹੈ, ਬਟ ਕੁਛ ਯੂਨਿਟਸ ਇਹਦੇ ਜਿਹੜੇ ਹੈਗੇ ਆ ਦੂਸਰੇ ਵਿੰ ਆਪਣੇ ਸਪਲਿਟ A C ਦੇ ਲੱਗੇ ਹੋਏ ਹੈ ਔਰ ਉਹਦੇ ਜਿਹੜੇ ਐਕਸਟਰਨਲ ਯੂਨਿਟ ਹੈ, ਉਹ ਬਾਹਰਲੀ ਸਾਈਡ, ਬਿਲਡਿੰਗ ਦੀ ਬਾਹਰਲੀ ਸਾਈਡ 'ਤੇ ਲੱਗੇ ਹੋਏ ਸੀ। ਔਰ ਇੱਕੋ ਦਮ ਹੀ ਇੱਕ ਆਵਾਜ਼ ਆਈ ਤਾਂ ਸਾਡੇ ਹਸਪੀਟਲ 'ਚ ਕੋਡ ਬਲੂ ਅਨਾਊਂਸ ਹੋਇਆ ਔਰ ਸਾਰੇ ਅਸੀਂ ਕੋਡ ਬਲੂ ਦੇ ਜਿਹੜੇ ਪਾਰਟ ਹੈ, ਸਾਡੇ ਡਾਕਟਰਸ, ਸਾਡੀ ਐਡਮਿਨਿਸਟ੍ਰੇਸ਼ਨ ਟੀਮ, ਅਸੀਂ ਭੱਜ ਕੇ ਗਈ। ਜਦੋਂ ਅਸੀਂ ਦੇਖਿਆ ਕਿ ਇਹ ਇੱਕ ਬੰਦਿਆਂ ਨਾਲ ਚੋਟ ਲੱਗੀ ਉਹਨਾਂ ਦੇ, ਤਾਂ ਇਮੀਡੀਏਟਲੀ ਅਸੀਂ ਉਹਨਾਂ ਨੂੰ ਐਮਰਜੈਂਸੀ ਡਿਪਾਰਟਮੈਂਟ 'ਚ ਲੈ ਕੇ ਆਏ ਔਰ ਐਮਰਜੈਂਸੀ 'ਚ ਉਹਨਾਂ ਨੂੰ ਹੈਂਡਲ ਕੀਤਾ, ਬਟ ਇੱਕ ਜਿਹੜਾ ਬੰਦਾ ਹੈ ਉਹ ਨਾਲ ਦੀ ਨਾਲ ਹੀ ਮਤਲਬ ਐਟ the spot the death ਹੋ ਗਈ ਔਰ ਇੱਕ ਜਿਹੜਾ ਹੈ ਉਹ ਇਸ ਟਾਈਮ ਸਾਡੇ ਡਾਕਟਰਾਂ ਨੇ ਉਹਨੂੰ ਵੈਂਟੀਲੇਟਰ ਸਪੋਰਟ 'ਤੇ ਰੱਖਿਆ ਹੋਇਆ ਅਤੇ ਕੋਸ਼ਿਸ਼ ਹੈ ਕਿ ਉਹ ਬਚ ਜਾਏ।
ਜਿਹਦੀ ਡੈਥ ਹੋਈ ਉਹਦਾ ਨਾਮ ਤੇ ਐਡਰੈਸ ਕੀ ਹੈ ਜੀ? ਕਿੰਨੀ ਕੁ ਉਮਰ ਹੈ ਉਹਦੀ?
ਇੱਕ ਦਾ ਨਾਮ ਹੈਰੀ ਹੈ ਅਤੇ ਇੱਕ ਦਾ ਨਾਮ ਅੰਕੁਸ਼ ਹੈ, ਅੰਕੁਸ਼ ਰਾਣਾ ਅਤੇ ਹੈਰੀ ਰਾਣਾ।
ਡੈਥ ਕਿਹਦੀ ਹੋਈ ਹੈ ਦੋਨਾਂ 'ਚ?
ਅਤੇ ਡੈਥ ਹੋਈ ਹੈ ਜੀ ਆਪਣੇ ਹੈਰੀ ਰਾਣਾ ਦੀ।
ਕਿੰਨੀ ਉਮਰ ਹੈ ਉਹਦੀ?
ਉਹਦੀ ਉਮਰ ਵੀਹ ਇੱਕੀ ਸਾਲ ਦੱਸਦੇ ਆ।
ਕਿਹੜੀ ਕੰਪਨੀ ਨਾਲ ਸੰਬੰਧਿਤ ਸੀ ਜੀ?
ਇਹ ਜਿਹੜੀ ਹੈ, ਦੇਖੋ, ਡਾਈਕਿਨ ਇੱਕ ਵਰਲਡ ਫੇਮਸ ਕੰਪਨੀ ਹੈ ਔਰ ਡਾਈਕਿਨ ਦੇ ਵੈਂਡਰ ਸਮਾਰਟ ਕੂਲ ਮੋਹਾਲੀ ਤੋਂ ਇਹ ਮਤਲਬ ਬੰਦੇ ਇੱਥੇ ਆਏ ਸੀ ਔਰ ਡਾਈਕਿਨ ਦਾ ਇੱਕ ਨਾਮ ਹੈ ਮਤਲਬ ਕੰਪਨੀ ਦਾ ਔਰ ਕੁਆਲੀਫਾਈਡ ਬੰਦੇ ਮਤਲਬ ਔਰ ਟੈਕਨੀਕਲ ਬੰਦੇ ਸੀਗੇ ਇਹ। ਔਰ ਇਹ ਹਾਦਸਾ ਵੈਸੇ ਐਵੇਂ ਹੋਣਾ ਨਹੀਂ ਚਾਹੀਦਾ ਸੀਗਾ ਕਿਉਂਕਿ ਇਹਨਾਂ ਨੂੰ ਪ੍ਰੋਪਰ ਟ੍ਰੇਨਿੰਗ ਹੁੰਦੀ ਹੈ। ਔਰ ਕਿਉਂ ਹੋਇਆ, ਇਹਦੀ ਟੈਕਨੀਕਲ ਰਿਪੋਰਟ ਤਾਂ ਬਾਅਦ 'ਚੋਂ ਹੀ ਆਪਾਂ ਦੇਖ ਸਕਦੇ ਹਾਂ। ਫਿਲ ਫਿਲਹਾਲ ਜੋ ਸਾਨੂੰ ਉਹਨਾਂ ਦੇ ਅਸੀਂ ਦੇਖਿਆ ਕਿ ਉਹ ਪ੍ਰੋਪਰਲੀ ਮਤਲਬ ਟੈਕਨੀਕਲ ਟੀਮ ਤੋਂ ਸੀਗੇ, ਡਾਈਕਿਨ ਦੇ ਉਹਨਾਂ ਕੋਲ ਕਾਰਡ ਹੈ ਅਤੇ ਇੰਸ਼ੋਰੈਂਸ ਵਗੈਰਾ ਦੇ ਵਿੱਚ ਉਹਨਾਂ ਦੇ ਨਾਮ ਨੇ ਸਾਰਿਆਂ ਦੇ, ਅਤੇ ਇਹ ਮਤਲਬ ਅਸੀਂ ਤਾਂ ਇਹੀ ਕਹਿ ਸਕਦੇ ਹਾਂ ਕਿ
ਇਸ ਹਾਦਸੇ ਦੀ ਜਿਹੜੀ ਇਤਲਾਹ ਪੁਲਿਸ ਨੂੰ ਦੇ ਦਿੱਤੀ ਗਈ ਹੈ ਜੀ?
ਹਾਂ, ਐਟ the spot police ਨੂੰ ਇਤਲਾਹ ਦੇ ਦਿੱਤੀ ਗਈ ਹੈ, ਠੀਕ ਹੈ, ਔਰ ਉਹਦੀ ਜਿਹੜੇ ਸਮਾਰਟ ਕੂਲ ਵਾਲੇ ਹੈ ਉਹਨਾਂ ਨੂੰ ਵੀ ਦੇ ਦਿੱਤੀ ਗਈ ਹੈ। ਉਹਨਾਂ ਦੇ ਜਿਹੜੇ ਐਮ ਡੀ ਹੈ ਉਹ ਵੀ ਆ ਚੁੱਕੇ ਨੇ ਇੱਥੇ ਹੀ ਅਤੇ ਉਹਨਾਂ ਦੀ ਫੈਮਲੀਜ਼ ਨੂੰ ਵੀ ਦੱਸ ਦਿੱਤਾ ਗਿਆ। ਅਤੇ ਅਸੀਂ ਸਾਨੂੰ ਅਫਸੋਸ ਹੈ ਕਿ ਇਹ ਮਤਲਬ ਇਹਨਾਂ ਬੱਚਿਆਂ ਨਾਲ ਇਹ ਹਾਦਸਾ ਹੋਇਆ ਅਤੇ ਟੈਕਨੀਕਲ ਜੋ ਰਿਪੋਰਟ ਹੈ ਉਹ ਤਾਂ ਬਾਅਦ 'ਚੋਂ ਹੀ ਪਤਾ ਲੱਗੂਗਾ।
ਕੀ ਇੰਸੀਡੈਂਟ ਹੋਇਆ ਹੈ?
ਸਰ, ਅੱਜ ਸਾਨੂੰ ਥਾਣੇ 'ਚ ਨਾ ਇਨਫੋਰਮੇਸ਼ਨ ਆਈ ਸੀ, ਨੀਲਮ ਹਸਪੀਟਲ ਦੇ ਚਤਕਾਰਾ ਦੇ ਆਪੋਜ਼ਿਟ ਹੈ ਤੇ ਵੀ ਇੱਥੇ ਕੋਈ A C ਫਟਣ ਨਾਲ ਇੱਕ ਦੋ ਬੰਦੇ ਜ਼ਖਮੀ ਹੋ ਗਏ ਨੇ। ਜਦੋਂ ਅਸੀਂ ਆ ਕੇ ਦੇਖਿਆ ਤਾਂ ਇੱਥੇ ਵਾਕਈ ਮੌਕਾ ਦੇਖਿਆ ਤਾਂ A C ਫਟਿਆ ਹੋਇਆ ਸੀ, ਇੱਕ ਬੰਦੇ ਦੀ ਡੈਥ ਹੋ ਗਈ ਹੈ, ਇੱਕ ਜੇਰੇ ਇਲਾਜ ਹੈ ਨੀਲਮ ਹਸਪੀਟਲ ਦੇ ਵਿੱਚ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਕਰੀਬ ਸਾਢੇ ਕੁ ਤਿੰਨ ਵਜੇ ਦੀ ਹੈ।
ਤੇ ਜਿਹੜੀ ਹੁਣ ਡੈੱਡ ਬੋਡੀ ਇੱਥੇ ਮੋਰਚਰੀ 'ਚ ਪਈ ਹੈ, ਉਹਦੀ ਅੱਗੇ ਕੀ ਫਾਰਮੈਲਿਟੀ ਹੈ?
ਉਹ ਵਾਰਸ ਆ ਰਹੇ ਨੇ, ਫਿਰ ਆਪਾਂ ਦੇਖਦੇ ਹਾਂ ਅਗਲੀ ਕਾਰਵਾਈ ਕੀ ਬਣਦੀ।
ਹਜੇ ਕੋਈ ਮਾਮਲਾ ਵਗੈਰਾ ਦਰਜ ਹੋਇਆ ਜੀ?
ਨਹੀਂ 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 ਨਹੀਂ, ਅਜੇ ਕੁਛ ਨਹੀਂ।
ਦੀ ਡੈਥ ਹੋਈ ਹੈ, ਉਹਦਾ ਕੀ ਨਾਮ ਹੈ?
ਮੇਰਾ ਨਾਮ ਸਤਿੰਦਰਜੀਤ ਸਿੰਘ ਹੈ ਤੇ ਬੜੀ ਦੁੱਖ ਵਾਲੀ ਗੱਲ ਹੈ, ਸਾਡਾ ਆਪਣਾ ਹੀ EMPLOYEE ਸੀਗਾ, ਹਾਂ, ਸਾਡਾ ਫੈਮਿਲੀ ਮੈਂਬਰ ਸੀਗਾ।
ਤੇ ਕਿੱਦਾਂ ਹੋਈ, ਕਿਵੇਂ ਹੋਈ, ਇਹ ਤੇ ਹੁਣ ਟੈਕਨੀਕਲ ਚੀਜ਼ਾਂ ਅਹ, ਦੇਖ ਕੇ ਪਤਾ ਲੱਗੇਗਾ। ਹਾਲੇ ਤਾਂ ਅਸੀਂ ਆਪਣੇ ਬੰਦੇ ਸਾਂਭ ਰਹੇ ਹਾਂ। ਅਸੀਂ ਇਮੀਡੀਏਟਲੀ ਰਸ਼ ਕਰਕੇ ਸਾਰੇ ਸਾਡਾ ਸਟਾਫ ਇੱਥੇ ਖੜ੍ਹਾ ਹੈ ਤੇ ਸਾਨੂੰ ਤਾਂ ਇਹ ਕਿ ਅਸੀਂ ਪਹਿਲੇ ਬੰਦਿਆਂ ਦੀ ਜਿਹੜੀ ਹਾਲਤ ਹੈ, ਜਿਹੜੇ ਇੱਕ ਬੰਦਾ ਸਾਡਾ ਐਮਰਜੈਂਸੀ 'ਚ ਹੈ, ਉਹਨੂੰ ਸਾਂਭੀਏ, ਉਹਨੂੰ ਬਚਾਈਏ। ਸਾਡਾ ਫੋਕਸ ਇਸ ਵੇਲੇ ਸਾਰਾ ਉੱਧਰ ਹੈ। ਵੈਲ ਟ੍ਰੇਨਡ ਬੰਦੇ ਸੀ ਸਾਡੇ, ਪਹਿਲੀ ਵਾਰੀ ਨਹੀਂ, ਮਤਲਬ ਪਿਛਲੇ ਸਾਡੇ ਕੋਲੇ ਮੇਰਾ ਖਿਆਲ ਹੈ ਕਿ ਛੇ ਸੱਤ ਸਾਲ ਤੋਂ ਕੰਮ ਕਰ ਰਹੇ ਔਰ ਟੈਕਨੀਕਲੀ ਸਾਊਂਡ ਬੰਦੇ ਸੀਗੇ ਸਾਡੇ, ਮਤਲਬ ਸੀਨੀਅਰ ਬੰਦੇ ਸੀ। ਮਤਲਬ ਸਾਨੂੰ ਤਾਂ ਇੱਕ ਬੜਾ ਵੱਡਾ ਘਾਟਾ ਹੈ ਇਹਨਾਂ ਦਾ।
ਤੇ ਉਹਨਾਂ ਦੀ ਪਹਿਚਾਣ ਕੀ ਹੈ ਜਿਹਦੇ ਜਿਹੜੇ ਐਕਸਪਾਇਰ ਹੋਏ, ਡੈਥ ਹੋਈ ਹੈ ਇੰਸੀਡੈਂਟ 'ਚ?
ਅਸੀਂ ਦੇਖ ਲਈ ਬੋਡੀ ਜੀ, ਹੈਰੀ ਨਾਮ ਸੀਗਾ ਮੁੰਡੇ ਦਾ, ਦੇਖ ਲਈ ਬੋਡੀ।
ਤੇ ਕਿੱਥੋਂ ਬਿਲੋਂਗ ਕਰਦੇ ਸੀ?
ਤਿਊੜ ਪਿੰਡ।
ਕਿੱਥੇ ਪੈਂਦਾ ਹੈ?
ਤਿਊੜ ਪਿੰਡ ਖਰੜ ਦੇ ਕੋਲ ਹੈ। ਹਾਂ। ਹੁਣ ਆਹ ਹੋ ਗਈ ਗੱਲ ਮੇਰੀ, ਉਦੋਂ ਦਾ ਅਸੀਂ ਇਨ ਟੱਚ ਹੈ, ਮੇਰੇ ਨਾਲ ਇਨ ਟੱਚ ਹੈਗੇ, ਆ ਰਹੇ ਸਾਰੇ।
ਤੇ ਉਹਨਾਂ ਦੇ ਜਿਹੜੇ ਪਰਿਵਾਰ ਮੈਂਬਰ ਉਹਨਾਂ ਦਾ?
ਹਾਂਜੀ, ਮੇਰਾ ਨਾਮ ਮੰਗਾ ਰਾਣਾ ਜੀ, ਧੀਊੜ ਤੋਂ।
ਸਰ, ਆਪਣਾ ਨਾਮ ਦੱਸੋ। ਅੱਜ ਜਿਹੜੇ ਐਕਸੀਡੈਂਟ ਹੋਇਆ, ਉਹਦੀ ਜਾਣਕਾਰੀ ਦਿਓ। ਨੀਲਮ ਹਸਪਤਾਲ ਜੋ ਹੋਇਆ।
ਅਸੀਂ ਪਿੰਡ ਬੈਠੇ ਤੇ ਜੀ, ਸਾਨੂੰ ਫੋਨ ਗਿਆ ਉਰੇ ਦੇ ਇਹਨਾਂ ਦੇ ਕੰਪਨੀ ਦੇ ਮਾਲਕ ਦਾ, ਜਿਹਨਾਂ ਕੋਲ ਮੁੰਡਾ ਕੰਮ ਕਰਦਾ ਸੀ।
ਕਿਸ ਸੰਬੰਧੀ ਗੱਲ ਕਰਨੀ ਹੈ? ਕੰਪਨੀ ਨਾਂ ਕੀ?
ਕੰਪਨੀ ਦਾ ਨਾਂ ਤਾਂ ਸਾਨੂੰ ਪਤਾ ਨਹੀਂ, ਇੱਥੇ ਪਿੰਡ 'ਚ ਜਾਂ ਸਾਨੂੰ ਫੋਨ ਗਿਆ ਏ। ਅਸੀਂ ਫੋਨ ਸੁਣ ਕੇ ਗੱਲਬਾਤ ਕਰੀ ਘਰ ਇਹਨਾਂ ਦੇ ਤਾਏ ਚਾਚੇ ਨਾਲ, ਇਹਦੇ ਤਾਏ ਜੀ ਨਾਲ, ਤਾਏ ਇਹਦੇ ਮੁੰਡੇ ਦੇ ਤਾਏ ਜੀ ਦਾ ਬੇਟਾ ਦਾ। ਉਹਨਾਂ ਸਾਨੂੰ ਦੱਸਿਆ ਵੀ ਇੱਥੇ ਇੱਦਾਂ ਇੱਦਾਂ ਗੱਲ ਹੋ ਗਈ, ਵੀ ਉੱਥੇ ਆਹ ਗੱਲ ਹੋ ਗਈ, ਮੁੰਡਾ ਸੀਰੀਅਸ ਹੈ। ਜਾਂ ਮਾਲਕ ਨਾਲ ਗੱਲ ਕਰੀ, ਉਹ ਕਹਿੰਦਾ ਵੀ ਔਨ the support ਉਹਦਾ ਕੰਮ ਡੈਥ ਡੈਥ ਹੋ ਗਈ ਜਦੇ। ਬਸ ਜੀ ਫਿਰ ਪੰਜ ਚਾਰ ਬੰਦੇ ਪਿੰਡ ਦੇ ਇਕੱਠੇ ਹੋ ਕੇ ਆਏ ਆ ਹੁਣ। ਉਹਨਾਂ ਦੇ ਤਾ ਉਹਨਾਂ ਦੇ ਤਾਏ ਜੀ ਆਏ ਆ, ਆਪਣਾ ਚਾਚੂ, ਬਾਕੀ ਅਸੀਂ ਪਰਿਵਾਰ ਮਤੇ ਹੀ ਆ ਸਮਝ ਲਓ, ਫੈਮਿਲੀ ਮੈਂਬਰ।
ਫੈਮਿਲੀ ਕੌਣ ਕੌਣ ਹੈ ਉਹਦੀ? ਕਿੰਨੇ ਕਿੰਨੇ ਕੁ ਉਮਰ ਦਾ ਮੁੰਡਾ?
ਇਹ ਹੈ ਤਾਂ ਜੀ ਬਾਈ ਤੇਈ ਸਾਲ ਦਾ ਮੁੰਡਾ ਤਾ ਜੀ ਸਾਰਾ।
ਦੂਜਾ ਮੁੰਡਾ ਜਿਹੜਾ ਹੈਗਾ?
ਦੂਜਾ ਵੀ ਇੰਨੇ ਕੁ ਦਾ ਹੀ ਹੈ ਜੀ।
ਵਿਆਹ ਦੇ ਬੱਚੇ?
ਨਹੀਂ, ਇਹ ਕੁਆਰਾ ਹੀ ਸੀਗਾ। ਪਹਿਲਾਂ ਇਹਨਾਂ ਦੇ ਡੈਡੀ ਦੀ ਡੈਥ ਹੋ ਗਈ ਸੀਗੀ ਦੋ ਕੁ ਸਾਲ ਪਹਿਲਾਂ। ਹੁਣ ਇਹ ਵੀ ਕੁਆਰਾ ਹੀ ਸੀਗਾ ਮੁੰਡਾ। ਜਿਹੜਾ ਦੂਜਾ ਮੁੰਡਾ ਉਹਦਾ ਵਿਆਹ ਤਾਂ ਅਗਲੇ ਮਹੀਨੇ ਰੱਖਿਆ ਵਾ ਜਿਹੜਾ ਨਫ ਇਹਦੀ ਫੈਮਿਲੀ 'ਚ ਇੱਕ ਭੈਣ ਹੈ ਇਹਦੇ ਵੱਡੀ, ਮਾਤਾ ਹੈ ਵਿਚਾਰੀ, ਉਹਦਾ ਵੀ ਚੂਲਾ ਟੁੱਟਿਆ ਵਾ, ਉਹ ਵੀ ਘਰਾਂ ਉਹਦੇ ਬੈਠੀ ਹੈ।
ਫੈਮਿਲੀ ਕੌਣ ਕੌਣ ਹੈ? ਮਾਂ ਔਰ ਕਿੱਦਾਂ? ਤੁਸੀਂ ਕੀ ਅੱਗੇ ਕਾਰਵਾਈ ਕਰਨਾ ਚਾਹੁੰਦੇ ਹੋ?
ਕਾਰਵਾਈ ਜਿਵੇਂ ਪ੍ਰਸ਼ਾਸਨ ਕਹੂੰਗਾ, ਆਪਣਾ ਪੁਲਿਸ ਕਹੂੰਗੀ, ਉੱਕਣਾ ਚੱਲੂਗੇ ਜੀ। ਹੁਣ ਜੋ ਵੀ ਪੁਲਿਸ ਦੇ, ਜਿਵੇਂ ਪੁਲਿਸ ਕਰੂੰਗੀ ਉੱਕਣਾ ਅਸੀਂ ਕਰੂੰਗੇ।
ਤੁਸੀਂ ਹਸਪਤਾਲ ਦੇ ਕਾਰਵਾਈ ਕਰੋਗੇ, ਕੰਪਨੀ ਕਾਰਵਾਈ ਕਰੋਗੇ?
ਫਿਲਹਾਲ ਇਹ ਗੱਲ ਅਸੀਂ ਨਹੀਂ ਕਹਿ ਸਕਦੇ ਜੀ, ਉਹਨਾਂ ਦੇ ਤਾਇਆ ਜੀ ਆ, ਉਹਨਾਂ ਦੀ ਫੈਮਿਲੀ ਦੇ ਤਾਏ ਚਾਚੇ, ਉਹ ਦੱਸਣਗੇ ਜੋ ਵੀ ਸਲਾਹ ਕਰਕੇ ਪਿੰਡ ਦਿਆਂ ਨਾਲ, ਬਾਕੀ ਮੋਹਤਬਰ ਬੰਦਿਆਂ ਨਾਲ ਗੱਲਬਾਤ ਕਰਕੇ ਕਰੂੰਗੇ ਜੋ ਵੀ ਕਰੂੰਗੇ ਅਗਲੀ ਕਾਰਵਾਈ।